ਡਰੱਗਸ ਦੇ ਖਿਲਾਫ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹਦੇ ਵਿੱਚ ਅ, ਜਿਹੜੀ ਅ, ਪਹਿਲਾਂ ਦਰਜ ਕੇਸਿਸ ਸੀਗੇ, ਉਹਦੇ ਵਿੱਚ ਕਰੀਬ ਅਠਾਈ ਕੇਸਿਸ ਦੀ ਡਰੱਗ ਡਿਸਪੋਜ਼ ਕਰਵਾਈ ਗਈ। ਕਰੀਬ ਦੋ ਸੌ ਤੀਹ ਕਿਲੋ ਪੋਪੀ ਹਸਕ ਤੇ ਤਿੰਨ ਕਿਲੋ ਤੋਂ ਵੱਧ ਦੀ ਹੈਰੋਇਨ ਵੀ ਡਿਸਪੋਜ਼ ਕਰਾਈ ਗਈ।
ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ, ਉੱਥੇ ਹੀ ਜੇਕਰ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜੀ ਹਾਂ, ਢਾਈ ਕੁਇੰਟਲ ਦੇ ਕਰੀਬ ਨਸ਼ਾ ਤਸਕਰਾਂ ਕੋਲੋਂ ਨਸ਼ਾ ਫੜਿਆ ਗਿਆ ਤੇ ਉਸ ਤੋਂ ਬਾਅਦ ਢਾਈ ਕੁਇੰਟਲ ਨਸ਼ੇ ਨੂੰ ਨਸ਼ਟ ਕਰਦੇ ਹੋਏ ਪੁਲਿਸ ਮੁਲਾਜ਼ਮ ਨਜ਼ਰ ਆਏ ਨੇ। ਜੀ ਹਾਂ, ਵੱਡੀ ਕਾਮਯਾਬੀ ਹਾਸਲ ਹੋਈ ਹੈ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ, ਜਿਨ੍ਹਾਂ ਨੇ ਢਾਈ ਕੁਇੰਟਲ ਦੇ ਕਰੀਬ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ, ਨਸ਼ੇ ਨੂੰ ਨਸ਼ਟ ਕੀਤਾ।
ਹਾਂਜੀ, ਕਮਿਸ਼ਨਰੇਟ ਪੁਲਿਸ ਵੱਲੋਂ ਜਲੰਧਰ ਵੱਲੋਂ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਡਰੱਗਸ ਦੇ ਖਿਲਾਫ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹਦੇ ਵਿੱਚ ਅ, ਜਿਹੜੀ ਅ, ਪਹਿਲਾਂ ਦਰਜ ਕੇਸਿਸ ਸੀਗੇ, ਉਹਦੇ ਵਿੱਚ ਕਰੀਬ ਅਠਾਈ ਕੇਸਿਸ ਦੀ ਡਰੱਗ ਡਿਸਪੋਜ਼ ਕਰਵਾਈ ਗਈ, ਅ, ਜਿਹਦੇ ਵਿੱਚ ਪੋਪੀ ਹਸਕ, ਹੈਰੋਇਨ, ਚਰਸ ਤੇ ਹੋਰ ਮਟੀਰੀਅਲ ਸੀਗਾ। ਕਰੀਬ ਦੋ ਸੌ ਤੀਹ ਕਿਲੋ ਪੋਪੀ ਹਸਕ ਤੇ ਤਿੰਨ ਕਿਲੋ ਤੋਂ ਵੱਧ ਦੀ ਹੈਰੋਇਨ ਵੀ ਡਿਸਪੋਜ਼ ਕਰਾਈ ਗਈ। ਤੇ ਜਿਹੜੀ ਕਮਿਸ਼ਨਰੇਟ ਪੁਲਿਸ ਜਲੰਧਰ ਦੀ ਡਰੱਗਸ ਦੇ ਖਿਲਾਫ ਮੁਹਿੰਮ ਹੈ, ਇਹ ਇਸੇ ਤਰ੍ਹਾਂ ਫਿਊਚਰ ਦੇ ਵਿੱਚ ਵੀ ਜਾਰੀ ਰਹੇਗੀ ਜੀ। Thank you, ਜੈ ਹਿੰਦ। ਹਾਂਜੀ, ਕਮਿਸ਼ਨਰੇਟ ਪੁਲਿਸ ਵੱਲੋਂ ਜਲੰਧਰ ਵੱਲੋਂ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਡਰੱਗਸ ਦੇ ਖਿਲਾਫ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹਦੇ ਵਿੱਚ ਅ, ਜਿਹੜੀ ਅ, ਪਹਿਲਾਂ ਦਰਜ ਕੇਸਿਸ ਸੀਗੇ, ਉਹਦੇ ਵਿੱਚ ਕਰੀਬ ਅਠਾਈ ਕੇਸਿਸ ਦੀ ਡਰੱਗ ਡਿਸਪੋਜ਼ ਕਰਵਾਈ ਗਈ, ਅ, ਜਿਹਦੇ ਵਿੱਚ ਪੋਪੀ ਹਸਕ, ਹੈਰੋਇਨ, ਚਰਸ ਤੇ ਹੋਰ ਮਟੀਰੀਅਲ ਸੀਗਾ। ਕਰੀਬ ਦੋ ਸੌ ਤੀਹ ਕਿਲੋ ਪੋਪੀ ਹਸਕ ਤੇ ਤਿੰਨ ਕਿਲੋ ਤੋਂ ਵੱਧ ਦੀ ਹੈਰੋਇਨ ਵੀ ਡਿਸਪੋਜ਼ ਕਰਾਈ ਗਈ। ਤੇ ਜਿਹੜੀ ਕਮਿਸ਼ਨਰੇਟ ਪੁਲਿਸ ਜਲੰਧਰ ਦੀ ਡਰੱਗਸ ਦੇ ਖਿਲਾਫ ਮੁਹਿੰਮ ਹੈ, ਇਹ ਇਸੇ ਤਰ੍ਹਾਂ ਫਿਊਚਰ ਦੇ ਵਿੱਚ ਵੀ ਜਾਰੀ ਰਹੇਗੀ ਜੀ। Thank you, ਜੈ ਹਿੰਦ। ਹਾਂਜੀ, ਕਮਿਸ਼ਨਰੇਟ ਪੁਲਿਸ ਵੱਲੋਂ ਜਲੰਧਰ ਵੱਲੋਂ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਡਰੱਗਸ ਦੇ ਖਿਲਾਫ ਸਪੈਸ਼ਲ ਮੁਹਿੰਮ ਜਿਹੜੀ ਚਲਾਈ ਗਈ ਹੈ, ਉਹਦੇ ਵਿੱਚ ਅ, ਜਿਹੜੀ ਅ, ਪਹਿਲਾਂ ਦਰਜ ਕੇਸਿਸ ਸੀਗੇ, ਉਹਦੇ ਵਿੱਚ ਕਰੀਬ ਅਠਾਈ ਕੇਸਿਸ ਦੀ ਡਰੱਗ ਡਿਸਪੋਜ਼ ਕਰਵਾਈ ਗਈ, ਅ, ਜਿਹਦੇ ਵਿੱਚ ਪੋਪੀ ਹਸਕ, ਹੈਰੋਇਨ, ਚਰਸ ਤੇ ਹੋਰ ਮਟੀਰੀਅਲ ਸੀਗਾ। ਕਰੀਬ ਦੋ ਸੌ ਤੀਹ ਕਿਲੋ ਪੋਪੀ ਹਸਕ ਤੇ ਤਿੰਨ ਕਿਲੋ ਤੋਂ ਵੱਧ ਦੀ ਹੈਰੋਇਨ ਵੀ ਡਿਸਪੋਜ਼ ਕਰਾਈ ਗਈ। ਤੇ ਜਿਹੜੀ ਕਮਿਸ਼ਨਰੇਟ ਪੁਲਿਸ ਜਲੰਧਰ ਦੀ ਡਰੱਗਸ ਦੇ ਖਿਲਾਫ ਮੁਹਿੰਮ ਹੈ, ਇਹ ਇਸੇ ਤਰ੍ਹਾਂ ਫਿਊਚਰ ਦੇ ਵਿੱਚ ਵੀ ਜਾਰੀ ਰਹੇਗੀ ਜੀ। Thank you, ਜੈ ਹਿੰਦ।